ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਗੱਭਣ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੁਖਚੈਨ ਸਿੰਘ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ?
ਨੇੜੇ ਪਿੰਡ ਇਧਰ ਭਗਤਾ ਭਾਈ ਕਾ ਭਾਈ ਰੂਪਾ ਆ ਗਿਆ, ਸੀਲਵਰਾ ਆ ਗਿਆ।
ਹੂੰ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਪੰਜ ਅੱਸੀ ਜ਼ੀਰੋ ਸਤਾਹਠ ਬਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਗੱਬਣ ਤੋਂ ਸ਼ੁਰੂ ਕਰਦੀ।
ਹਾਂ ਬਈ।
ਕਿਹੜਾ ਸੂਆ ਸੂੰਦੀ ਆ?
ਇਹ ਪਹਿਲਣ ਆ ਬਈ, ਭਲੂਣ ਵੱਛੀ।
ਪਲੂਣ ਸੂੰਦੀ ਆ।
ਹਾਂ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਬਈ ਲੈ ਜੂ ਪੰਜ ਸੱਤ ਦਿਨ।
ਜਰਸੀ ਆ ਗਈ ਕਿ ਐਚ ਐਫ ਆ ਗਈ?
ਜਰਸੀ ਬਈ, ਜਰਸੀ।
ਜਰਸੀ ਆ ਗਈ ਹੈ ਨਾ, ਫੁੱਲ ਵੱਡੀ ਤੇ ਲੇਵਾ ਬੜਾ ਕਮਾਲ ਆ ਨਾ।
ਹਾਂ, ਵਜਨ ਵਜੂਦ ਵਾਲੀ ਵੱਛੀ ਆ। ਹਾਂ ਬਈ, ਸੀਲ ਠੰਡੀ ਫੁੱਲ ਆ, ਕੋਈ ਐ ਨਹੀਂ ਆ ਮੂੰਹ ਨਹੀਂ ਹੈਗਾ, ਚੱਲਦੀਆਂ ਨਹੀਂ।
ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ, ਇਹ ਤਾਂ ਬਣਦੀ ਆ ਹਨਾ।
ਇਹ ਤਾਂ ਬੰਦ ਹੀ ਆ, ਇਹ ਚੱਲਦੀਆਂ ਨਹੀਂ।
ਹੂੰ, ਬਾਕੀ ਲੇਵੇ ਦੀ ਫੀਟਿੰਗ ਫੂਟਿੰਗ ਬਈ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ।
ਹੂੰ। ਹਾਂ, ਹਲੇ ਤਾਂ ਬਣਨਾ ਬਈ, ਕੱਚੀ ਕੱਚੀ ਆ ਵੱਛੀ।
ਹੂੰ, ਬਾਕੀ ਲੇਵਾ ਮੂਹਰ ਨੂੰ ਬਹੁਤ ਆ ਯਾਰ ਹਨਾ।
ਥਣ ਦਿਖਾ। ਹਾਂ ਬਈ।
ਸਹੀ ਗੱਲ ਆ। ਲੈ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋ ਬਾਈ, ਬੜਾ ਚੰਗਾ ਲੇਵਾ ਆ ਕੇ ਕਰਮ ਵਾਲੇ ਨੂੰ ਫੀਟਿੰਗ ਵਾਲਾ। ਬਾਕੀ ਵੱਡੀ ਵੱਡੀ ਆਪਾਂ ਚੈੱਕ ਕਰਾਉਂਦੇ ਆ ਫੁੱਲ।
ਵੱਡੀ ਫੁੱਲ ਆ ਬਈ, ਕੋਈ ਐ ਨਹੀਂ ਕੋਈ ਲਿੱਸੀ ਲਾਮੀ ਆ, ਪਲੀ ਵੀ ਵੱਛੀ ਆ।
ਹੂੰ, ਫੁੱਲ ਸੈਣਿੰਗ ਚਮਕ ਵਾਲੀ ਆ ਕਿ ਨਹੀਂ?
ਹਾਂ, ਚਮਕ ਵਾਲੀ ਵੱਛੀ ਆ।
ਸਹੀ ਗੱਲ ਆ ਬਾਈ। ਖੋਲੀ ਬਾਈ, ਤੋਰ ਦੇ ਮਾੜੀ ਜਿਹੀ ਖੋਲ ਕੇ। ਬਾਕੀ ਬਾਈ ਗਰਮੀਆਂ ਦਾ ਆ ਗਈ ਤੋਹਫਾ, ਵੈਸੇ ਗਰਮੀਆਂ ਦੇ ਬਾਈ ਕੋਲੇ ਤਿੰਨ ਹੀ ਤੋਹਫੇ।
ਹਲੇ ਤਾਂ ਕੱਚੀ ਕੱਚੀ ਆ ਬਈ, ਬਣਨਾ ਆ ਗਿਆ ਵੱਛੀ ਨੇ। ਫਾਰਮ ਵਾਲੀ ਵੱਛੀ ਆ, ਫਾਰਮ ਚੋਂ ਲਈ ਆ।
ਹੂੰ, ਠੀਕ ਆ।
ਹਾਂ।
ਬਾਕੀ ਲੰਮੀ ਲੰਮੀ ਬਾਈ ਚੈੱਕ ਕਰ ਸਕਦੇ ਹੋ, ਬੇਲ ਬੂਲ ਕਰਮ ਵਾਲੀ ਦੀ ਬਹੁਤ ਆ ਯਾਰ ਹਨਾ। ਸਹੀ ਗੱਲ।
ਹਾਂ, ਹਲੇ ਤਾਂ ਬਈ ਐ ਦੁੱਧ ਦੇ ਦੂਗੀ ਵੱਛੀ ਬਾਈ ਤੇਈ ਕਿਲੋ ਖੁੱਲਾ।
ਠੀਕ ਆ।
ਹਾਂ।
ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਬਾਈ, ਬੜਾ ਪਿਆਰਾ ਬੋਦੀ ਵਧੀ ਨਾ, ਫੁੱਲ ਕਮਾਲ ਦੀ ਆ।
ਲੈ ਬਈ। ਹਾਂ।
ਤੇ ਮੁੱਲ ਅੱਜ ਇਹਦਾ?
ਮੁੱਲ ਕਾ ਵੀ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ, ਠੀਕ ਆ।
ਹਾਂ,
ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਬਾਈ ਕਹਿੰਦਾ ਅੱਜ ਆਪਾਂ ਲੈਣ ਦੇਣ ਮੁੱਲ ਹੀ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੇ ਦਿਆਂਗੇ।
ਦੇ ਦਾਂਗੇ।
ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਬਾਈ, ਨਵਾਂ ਖਾਣਾ।
ਹਾਂ, ਆਏ ਨਹੀਂ ਕੋਈ ਚੱਕਰ ਲੈ, ਖਾਣਾ ਐ ਮੁੱਠੀ ਵਾਲਾ।
ਲੈ ਠੰਡੀ ਠੰਡੀ ਦੇਖੋ। ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ ਹੈ ਨਾ।
ਨਾ ਨਾ, ਕੋਈ ਚੱਕਰ ਨਹੀਂ ਬਈ, ਸੀਲ ਠੰਡੀ ਫੁੱਲ ਆ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਈ ਲੈ ਜੂ ਪੰਜ ਸੱਤ ਦਿਨ ਵੱਛੀ।
ਪੰਜ ਤੋਂ ਬਾਈ ਸੱਤ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਸਾਰੀਆਂ ਵਲਟਲਾਂ ਕਰਮ ਵਾਲੇ ਨੇ ਕੱਢਣੀਆਂ ਫੇਰ ਜਾ ਕੇ ਕਿਤੇ ਸੂ।
ਹਾਂ, ਬਣ ਬਣ ਕੇ ਸੂ ਬਈ ਵੱਛੀ।
ਬਾਕੀ ਪੱਧਰ ਪੁੱਧਰ ਸਟ੍ਰੇਟ ਦੀ ਗੱਲ ਕਰੀਏ, ਕਰਮ ਵਾਲੀ ਫੁੱਲ ਆ ਗਈ।
ਹਾਂ,
ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਤੇ ਮੁੱਲ ਬਾਈ ਨੇ ਅੱਜ ਵੀ ਲੈਣ ਦੇਣ ਕਰਿਆ ਬਾਹਠ ਹਜ਼ਾਰ ਰੁਪਇਆ, ਪੈਂਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ।
ਅੱਜ ਵੀ ਜਾਇਜ਼ ਹੀ ਆ ਬਈ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਤੇ ਅੱਗੇ ਇਧਰੋਂ ਦੋ ਨੰਬਰ ਤੇ ਤਾਜੀ ਸੂਈ ਆ ਬਾਈ।
ਇਹ ਬਈ ਤਾਈ ਸੂਈ ਆ, ਭਲੂਣ ਵੱਛੀ ਆ।
ਕਿਹੜਾ ਸੂਆ ਸੂਈ ਆ?
ਇਹ ਪਹਿਲਾ ਬਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬਈ ਰਾਤ ਸੂਈ ਆ।
ਰਾਤ ਸੂਈ ਆ। ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਬੱਚਾ ਆ ਗਿਆ ਬਈ।
ਬੱਚਾ ਮਗਰ ਬੱਚਾ ਆ ਗਿਆ। ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਕੱਢਿਆ ਬਈ ਦੋ ਢਾਈ ਕਿਲੋ।
ਠੀਕ ਆ।
ਹਾਂ, ਦੁੱਧ ਪਾ ਦੂ ਬਈ ਪੰਦਰਾਂ ਸੋਲਾਂ ਕਿਲੋ।
ਕਿੰਨਾ ਕੁ ਦੁੱਧ ਪਾ ਦੂ ਕਰਮ ਵਾਲਾ? ਮੂੰਹ ਸਾਊ ਸੀ ਲਾ।
ਬਾਹਲੀ ਠੰਡੀ ਆ, ਕੋਈ ਚੱਕਰ ਹੀ ਨਹੀਂ। ਲੈ ਯਾਰ, ਆਈਂ ਬੈਠਾ ਰਹਿ ਭਲਾ, ਕੋਈ ਚੱਕਰ ਹੀ ਨਹੀਂ।
ਕਿਆ ਬਾਤ ਆ, ਕੋਈ ਚੱਕਰ ਹੀ ਨਹੀਂ ਹੈ ਨਾ।
ਜਿਵੇਂ ਪਹਿਲਣ ਵੱਛੀ ਆ, ਧਾਰਾਂ ਮਾਰਦਾ ਬਈ।
ਤੇ ਧਾਰਾਂ ਮਾਰੋਗੇ? ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ। ਮੁੱਲ ਇਹਦਾ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਅੱਜ ਬਈ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ, ਕਿੰਨੇ ਦੀ?
ਛਿਆਲੀ ਦੀ।
ਛਿਆਲੀ ਦੀ।
ਹਾਂ, ਧਾਰਾਂ ਮਾਰ ਦਿੰਦੇ ਆ।
ਤੇ ਬਾਈ ਕਹਿੰਦਾ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਛਿਆਲੀ ਹਜ਼ਾਰ ਰੁਪਏ ਦੀ ਬਾਈ ਦੇ ਦਿਆਂਗੇ ਆਪਾਂ। ਬਾਕੀ ਬਰੀਕੀ ਅੰਗ ਆ ਨਾ।
ਹਾਂ ਬਾਈ, ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਦਾ ਖੁੱਲ੍ਹਾ ਹੀ ਪਾ ਦੂ ਬੱਚੀ।
ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ? ਬਾਕੀ ਲੇਵੇ ਦੀ ਸਫਾਈ ਸਫੂਈ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ, ਠੰਡੀ ਠੰਡੀ ਦੇਖ ਸਕਦੇ ਬਾਈ, ਫੁੱਲ ਆ, ਕੋਈ ਕਰਮਾਂ ਨੂੰ ਚੱਕ।
ਹਾਂ, ਨਿਆਣਾ ਵੀ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ।
ਹੂੰ, ਸਹੀ ਗੱਲ ਆ। ਠੰਡੀ ਠੰਡੀ ਕਰਮ ਵਾਲੀ ਫੁੱਲ ਆ ਗਈ। ਮੁੱਲ ਵੀ ਜਿਹੜਾ ਬਾਈ ਨੇ ਇਹਦਾ ਲੈਣ ਦੇਣ ਰੱਖਿਆ ਬਾਈ ਛਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ।
ਹੂੰ ਜਰਸੀ ਆ ਗਈ ਬਾਈ, ਬੋਦੀ ਵਾਲੀ ਬੱਚੀ ਆ, ਐ ਨਹੀਂ ਕੋਈ ਚੱਕਰ।
ਹੂੰ, ਸਹੀ ਗੱਲ ਆ, ਨਵਾਂ ਹਾਨ ਹਨਾ।
ਹਾਂ, ਨਵਾਂ ਹੋਣਾ।
ਲੈ ਚਾਹੇ ਦਸ ਸੂਏ ਸੂਪੇ ਬਾਈ, ਲੇਵਾ ਰਹੂਗਾ ਫੀਡਿੰਗ ਵਾਲਾ ਬਾਈ, ਬਹੁਤ ਸੋਹਣਾ ਲੇਵਾ ਰਹੂਗਾ, ਟਾਇਟ ਲੇਵਾ ਜਿਹਨੂੰ।
ਹਾਂ, ਲੈ ਬਈ ਧਾਰਾਂ ਵਿਖਾ,
ਲੈ ਮਾਰ ਦੋ ਬਾਈ, ਬੜਾ ਸੋਹਣਾ ਚੋਣ ਚਵਾ ਨਾ, ਕਿਆ ਬਾਤ ਆ।
ਬਾਹਲਾ ਸੋਹਣਾ ਚੋਣ ਚਵਾ ਬਾਈ। ਲੈ
ਮੋਟੀ ਮੋਟੀ ਚਵਾਈ ਬਾਈ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ, ਬਹੁਤ ਸੋਹਣਾ ਕਰਮਾਂ ਨੂੰ ਚੋਣ ਚਵਾ ਲੱਗਿਆ ਵਾ।
ਲੈ ਲੈ,
ਓਕੇ ਬਾਈ, ਲੈ ਮਗਰ ਲੈਂਦੀ ਬਾਈ ਚੈੱਕ ਕਰ ਸਕਦਾ, ਬੜਾ ਸੋਹਣਾ ਚੋਣ ਚਵਾ ਨਾ।
ਬਾਹਲਾ ਬਈ, ਹਲੇ ਤਾਂ ਭਲਾ ਭੁਲਾਏਗਾ ਬੱਚੀ, ਚਵਾਈ ਨਾ ਬਣਨਾ ਯਾਰ। ਲੈ ਲੈ
ਹੂੰ, ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਖੋਲ ਕੇ।
ਲੈ।
ਬੱਚਾ ਬਾਈ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਬੱਸਾ। ਤੇ ਮੁੱਲ ਬਾਈ ਦੇ ਲੈਣ ਦੇਣੀ ਹੁੰਦੇ ਆ ਬਾਈ, ਮੁੱਲ ਬਾਈ ਨੇ ਅੱਜ ਵੀ ਬਸ ਲੈਣ ਦੇਣੀ ਕਰੇਗਾ ਕਿ ਨਹੀਂ ਬਾਈ?
ਹਾਂ ਬਾਈ,
ਬਾਕੀ ਚਮਕ ਦਮਕ ਵਾਲੀ ਬੱਸੀ ਆ।
ਚਮਕ ਵਾਲੀ ਬੱਚੀ ਆ ਬਾਈ, ਕੋਈ ਐ ਨਹੀਂ ਛੋਟੀ ਨਹੀਂ,
ਹੂੰ, ਜਿੰਨਾ ਲੇਵਾ ਬਈ ਮਗਰ ਨੂੰ ਉਨਾ ਹੀ ਲੇਵਾ ਮੂਹਰ ਨੂੰ, ਬਹੁਤ ਸੋਹਣਾ ਹਵਾਨਾ ਆਪਾਂ ਕਹਿ ਸਕਦੇ ਹਾਂ ਕਰਮ ਵਾਲੀ ਦਾ ਤਿਆਰ ਕੀਤਾ ਵਾ।
ਮਗਰ ਮੂਹਰ ਨੂੰ ਹੀ ਆ। ਹਾਂ,
ਲੈ ਬਾਈ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਬਹੁਤ ਕਮਾਲ ਆ ਗਈ ਹੈ ਨਾ।
ਲੈ ਬੋਦੀ ਦਿਖਾ। ਹੂੰ
ਸਹੀ ਗੱਲ ਆ ਬਾਈ, ਲੈ ਚਲੋ ਇਹਨੂੰ। ਤੇ ਆਏ ਦਾ ਮਾਨਤਾਨ ਹੋ ਜੂ ਵਧੀਆ।
ਮਾਨ ਤਾਨ ਕਰਾਂਗੇ ਬਾਈ।
ਠੀਕ ਹੈ ਬਾਈ। ਤੇ ਅੱਗੇ ਇਧਰੋਂ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ, ਇਹਨੂੰ ਹੋ ਗਏ ਬਾਈ ਸੱਤ ਅੱਠ ਦਿਨ ਸੂਈ ਨੂੰ।
ਇਹਨੂੰ ਕਿੰਨਾ ਟਾਈਮ ਹੋ ਗਿਆ? ਠੀਕ ਆ, ਸੱਤ ਤੋਂ ਅੱਠ ਦਿਨ ਹੋ ਗਏ ਸੂਈ ਨੂੰ। ਕਿੰਨਾ ਬਾਈ ਦੁੱਧ ਹਾਜ਼ਰ ਹੈ?
ਦੁੱਧ ਬਾਈ ਪੰਦਰਾਂ ਕਿਲੋ ਆ ਇਸ ਟਾਈਮ, ਤੜਕੇ ਦੀ ਆਪਣੀ ਖਾਲੀ ਕਰੀ ਵੀ ਆ, ਚਵਾਈ ਹੋਈ ਵੀ ਆ।
ਹੂੰ, ਠੀਕ ਆ। ਜੇ ਕੋਈ ਵੀਰ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਕਰ ਸਕਦਾ ਤਸੱਲੀ ਆਪਦੀ ਪੂਰੀ?
ਦੋ ਡੰਗ ਚਾਰ ਡੰਗ ਚੋਲੇ। ਹਾਂ ਬਾਈ, ਹਾਂ ਓਕੇ, ਇਹਦੀਆਂ ਵੀ ਧਾਰਾਂ ਮਾਰ ਦਾਂਗੇ।
ਠੀਕ ਆ। ਤੇ ਚੋਣ ਚਵਾ ਕਿਵੇਂ ਦਾ? ਖੋਲ ਦੇ ਫਿਰ, ਤੋਰ ਦੇ, ਆਪਾਂ ਦਿਖਾਈਏ ਇਹਦਾ ਲੇਵਾ ਲੂਵਾ ਵੀ ਆਪਾਂ ਚੈੱਕ ਕਰਵਾਨੇ ਬਾਈ। ਤੇ ਫੀਟਿੰਗ ਵਾਲਾ ਇਹਨੂੰ ਹਵਾਨਾ ਆ ਗਿਆ ਕਰਮ ਵਾਲੀ ਨੂੰ, ਗਰਮੀਆਂ ਦਾ ਤੋਹਫਾ ਆ ਗਈ। ਜਰਸੀ ਦਾ ਕ੍ਰਾਸ ਆ, ਜਰਸੀ ਕ੍ਰਾਸ ਆ ਗਈ ਹੈ ਨਾ।
ਗਰਮ ਦਾ ਤੋਹਫਾ, ਸੀਲ ਠੰਡੀ ਫੁੱਲ ਆ ਬਾਈ। ਹਾਂ, ਜਰਸੀ ਕ੍ਰੋਸ ਆ ਗਈ।
ਹੂੰ, ਲੈ ਬਈ ਤੋਰਾ ਤਾਰਾ ਇਹਦਾ ਵੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ, ਹਵਾਨਾ ਜਿਹੜਾ ਇਹਨੂੰ ਟਾਇਟ ਆ ਗਿਆ, ਫਿਕਸ ਲੇਵਾ।
ਹਾਂ, ਕੋਈ ਐ ਨੀ ਚੱਕਰ, ਇੱਥੇ ਹੀ ਬਈ ਯਾਰ, ਸੀਲ ਠੰਡੀ ਦਾ ਫੁੱਲ ਆ।
ਬਾਕੀ ਦੁੱਧ ਵੀ ਚਿੱਟਾ ਹੋਊ ਨਾ, ਫੈਂਟ ਵਾਲਾ ਦੁੱਧ ਪਾਊਗੀ ਬਾਈ, ਜਿੰਨਾ ਵੀ ਪਾਊਗੀ।
ਦੁੱਧ ਚਿੱਟਾ ਬਾਈ ਪੂਰਾ, ਪੰਤਾਲੀ ਰੁਪਏ ਲੱਗਦਾ ਬਾਈ ਦੁੱਧ ਦਾ।
ਲੈ ਥਣਾ ਦਾ ਸਾਈਜ਼ ਸੂਜ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਥਣ ਲੱਗਿਆ ਵਾ, ਨਾੜਾਂ ਨੂੜਾਂ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀ।
ਹਾਂ ਬਾਈ,
ਤੇ ਅੱਜ ਇਹਦਾ ਮੁੱਲ ਬਾਈ ਲੈਣ ਦਿਆ?
ਅੱਜ ਇਹਦਾ ਵੀ ਕੋਈ ਪੰਜਾਹ ਨਹੀਂ ਬਾਈ, ਪਚਵੰਜਾ ਨਹੀਂ, ਛਿਆਲੀ ਹਜ਼ਾਰ ਦੀ ਇਹ ਦੇ ਦਾਂਗੇ।
ਹੂੰ, ਪੰਜਾਹ ਨਹੀਂ ਬਾਈ ਕਹਿੰਦਾ, ਕੋਈ ਪਚਵੰਜਾ ਨਹੀਂ, ਛਿਆਲੀ ਹਜ਼ਾਰ ਰੁਪਏ ਦੀ ਅੱਜ ਕਰਮ ਵਾਲੀ ਆਪਾਂ ਇਹ ਦੇ ਦਿਆਂਗੇ। ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ ਨਾ।
ਇਹਦੇ ਮਗਰ ਵੀ ਬੱਚਾ ਬਾਈ, ਧਾਰਾਂ ਮਾਰ ਦਾਂਗੇ ਬਾਈ।
ਧਾਰਾਂ ਮਾਰੋਗੇ ਬਾਈ? ਲੈ ਬਾਈ ਇਹਦਾ ਵੀ ਆਪਾਂ ਤੁਹਾਨੂੰ ਚੋਣ ਚ ਬਾਅਦ ਚੈੱਕ ਕਰਵਾ ਦਿੰਦੇ ਹਾਂ। ਠੰਡੀ ਠੰਡੀ ਬਹੁਤ ਆ ਬਾਈ ਇਹ ਨਾ।
ਠੰਡੀ ਦਾ ਫੁੱਲ ਆ। ਲੈ ਬਾਈ ਲੈ,
ਹੂੰ, ਲੈ ਬੱਚਾ ਬਾਈ ਨੇ ਉਧਰ ਬੰਨ ਤੱਕ ਦਿੱਕਤ ਨਹੀਂ, ਬੜੀਆਂ ਸੋਹਣੀਆਂ ਧਾਰਾਂ ਹਨਾ।
ਹਾਂ ਗੁੱਤੀਆਂ ਪੜਦੀ ਆ ਬਾਈ ਥੱਲੇ, ਲੈ
ਹੂੰ, ਕਿਆ ਬਾਤ ਆ ਬਾਈ, ਲੈ ਸਹੀ ਗੱਲ ਆ, ਬੜਾ ਚੰਗਾ ਚੋਣ ਚਵਾ ਗਿਆ, ਮੋਟਾ ਮੋਟਾ ਚੋਣ ਚਵਾ ਗਿਆ ਕਿ ਨਹੀਂ?
ਕੋਈ ਚੱਕਰ ਹੀ ਨਹੀਂ। ਲੈ ਹਾਂ ਬਾਈ,
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਥਣਾ ਦਾ ਸਾਈਜ਼ ਸੂਜ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ।
ਲੈ ਕੋਈ ਸੀਲ ਠੰਡੀ ਆ। ਹਾਂ ਫੁੱਲ ਆ।
ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਨਗਾਂ ਚ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।